ਸ਼ਿਆਨੂ ਛੱਡਣ ਅਤੇ ਗੁਰੂ ਨਾਨਕ ਜੋੜਨ ਦੇ ਸੰਦੇਸ਼ ਨੂੰ ਲੈ ਕੇ ਸਾਈਕਲ ਤੇ ਕੀਤੀ ਪੰਜ ਤਖਤਾਂ ਦੀ ਯਾਤਰਾ ਸ਼ੁਰੂ। ਤੇ ਜੁੜੇ ਹੋਏ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਬਦਾ ਸੁਹਾ ਕਰਦਾ ਹੈ। ਇੱਕ ਪਾਸੇ ਜਿੱਥੇ ਸਰਕਾਰ ਨਸ਼ੇ ਦੇ ਖਿਲਾਫ ਹੋ ਮਹਿ ਵਿੱਡੀ ਬੈਠੀ ਹੈ ਤਾਂ ਦੂਜੇ ਪਾਸੇ ਆਪਣੇ ਤੌਰ ਤੇ ਸਮਾਜ ਸੇਵੀ ਵੀ ਲਗਾਤਾਰ ਪੰਜਾਬ ਦੀ ਜੋ ਜਵਾਨੀ ਨਸ਼ੇ ਦੇ ਦਰਦਲ ਤਸ ਰਹੀ ਹੈ ਉਸ ਨੂੰ ਕੱਢਣ ਲਈ ਵੱਖ-ਵੱਖ ਉਪਰਾਲੇ ਕਰ ਰਹੇ ਨੇ। ਜਿਸ ਦੇ ਚਲਦਿਆ ਪਟੰਡਾ ਦੇ ਰਹਿਣ ਵਾਲੇ ਦਵਿੰਦਰ ਸਿੰਘ ਖਾਲਸਾ ਵੱਲੋਂ ਪੰਜ ਤਖਤ ਸਿਬਾਨਾ ਦੀ ਯਾਤਰਾ ਸ਼ੁਰੂ ਕੀਤੀ ਗਈ ਹੈ ਸਾਈਕਲ ਦੇ ਉੱਪਰ ਜਿਹਦੇ ਚਲਦਿਆਂ ਅੱਜ ਉਹਨਾਂ ਵੱਲੋਂ ਇਹ ਯਾਤਰਾ ਸ਼ੁਰੂ ਕੀਤੀ ਗਈ ਸੀ ਅਤੇ ਬਾਜਾਖਾਨਾ ਪਹੁੰਚੇ ਸਨ ਜਿੱਥੇ ਬਾਜਾਖਾਨਾ ਪੁਲਿਸ ਵੱਲੋਂ ਅਤੇ ਬਾਜਾਖਾਨਾ ਦੇ ਲੋਕਾਂ ਵੱਲੋਂ ਉਹਨਾਂ ਦਾ ਸਵਾਦ ਕੀਤਾ ਗਿਆ ਹੈ ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਦਵਿੰਦਰ ਸਿੰਘ ਨੇ ਕਿਹਾ ਕਿ ਪੰਜ ਤਖਤ ਸਿਬਾਨਾ ਦੀ ਯਾਤਰਾ ਸ਼ੁਰੂ ਕਰਨ ਦਾ ਮਕਸਦ ਉਹਨਾਂ ਦਾ ਇਹ ਹੈ ਕਿ ਆਪ ਦੀ ਜਵਾਨੀ ਨਸ਼ੇ ਦੇ ਦਲਦਲ ਵਿੱਚ ਫਸੀ ਹੋਈ ਹੈ ਉਸ ਨੂੰ ਬਾਹਰ ਕੱਢਣ ਦਾ ਸੰਦੇਸ਼ ਅਤੇ ਗੁਰੂ ਦੇ ਲਾਡ ਲੱਗਣ ਲਈ ਉਹਨਾਂ ਵੱਲੋਂ ਇਹ ਯਾਤਰਾ ਸ਼ੁਰੂ ਕੀਤੀ ਗਈ ਹੈ ਬਠਿੰਡਾ ਤੋਂ ਯਾਤਰਾ ਸ਼ੁਰੂ ਕੀਤੀ ਗਈ ਹੈ ਅਤੇ ਪੰਜ ਤਖਤਾਂ ਦੇ ਦਰਸ਼ਨ ਕਰਨ ਤੋਂ ਬਾਅਦ ਉਹਨਾਂ ਵੱਲੋਂ ਬਠਿੰਡਾ ਵਿੱਚ ਹੀ ਇਸ ਦੀ ਯਾਤਰਾ ਦਾ ਸਮਾਪਤੀ ਕੀਤੀ ਜਾਵੇਗੀ ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਸੰਬੰਧ ਦੇ ਵਿੱਚ ਕੀ ਕਹਿੰਦੇ ਨੇ ਦਵਿੰਦਰ ਸਿੰਘ ਖਾਲਸਾ ਮੈਂ ਐਸ.ਆਈ. ਹਰਬੰਸ ਸਿੰਘ ਬਾਜਾਖਣਾ ਥਾਣਾ ਵਿੱਚ ਤਾਇਨਾਤ ਹਾਂ ਇਹ ਬਾਬਾ ਜੀ ਸਾਡੇ ਦਫ਼ਤਰ ਕੋਲ ਆਏ ਸੀਗੇ ਇਹਨਾਂ ਦਾ ਅਸੀਂ ਭਰਮਾ ਸਵਾਗਤ ਕੀਤਾ ਜੀ ਜਿਹੜੇ ਕੰਮ ਦੇ ਮਕਸਦ ਲੈ ਕੇ ਚੱਲੇ ਸੀ ਇਹ ਤੇ ਬਹੁਤ ਵਧੀਆ ਪ੍ਰਭਲ ਆਈ ਇਹਨਾਂ ਦਾ ਨਸਿਆ ਦੇ ਮੁਤਾਬਕ ਜੋ ਵੀ ਇਹਨਾਂ ਨੇ ਸਾਈਕਲ ਯਾਤਰਾ ਕੀਤੀ ਤੀਸਰੀ ਯਾਤਰਾ ਕਰ ਰਹੇ ਹੈ ਜੀ ਇਹ ਬਹੁਤ ਵਧੀਆ ਪ੍ਰਾਲਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਭਾਈ ਦਵਿੰਦਰ ਸਿੰਘ ਖਾਲਸਾ ਮੈਂ ਬਠਿੰਡਾ ਤੋਂ ਪੰਜ ਤਖਤਾਂ ਦੀ ਯਾਤਰਾ ਸਾਈਕਲ ਤੇ ਆਰੰਭ ਕੀਤੀ ਹੈ ਜੀ ਜੋ ਅੱਜ ਮੈਂ ਬਠਿੰਡਾ ਤੋਂ ਚੱਲੇ ਆ ਮੈਂ ਬਾਜਾਖਾਨਾ ਪਹੁੰਚਿਆ ਬਾਜਾਖਾਨਾ ਦੇ ਵਿੱਚ ਮੈਨੂੰ ਪੁਲਿਸ ਵਾਲੇ ਭਰਾ ਔਰ ਭਾਈ ਮੈਨੂੰ ਮਿਲੇ ਮੇਰਾ ਮਾਨ ਸਤਕਾਰ ਕੀਤਾ ਮੈਂ ਬਠਿੰਡਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਸਾਈਕਲ ਤੇ ਅੰਮ੍ਰਿਤਸਰ ਤੋਂ ਸ੍ਰੀ ਆਨੰਦਪੁਰ ਸਾਹਿਬ ਆਨੰਦਪੁਰ ਸਾਹਿਬ ਤੋਂ ਸ੍ਰੀ ਪਟਨਾ ਸਾਹਿਬ ਪਟਨਾ ਸਾਹਿਬ ਤੋਂ ਹਜੂਰ ਸਾਹਿਬ ਹਜੂਰ ਸਾਹਿਬ ਤੋਂ ਹੁੰਦਾ ਹੋਇਆ ਦਮਦਮ ਸਾਹਿਬ ਤੋਂ ਬਠਿੰਡਾ ਪਹੁੰਚੂ ਇਹਨਾਂ ਸੰਗਤਾਂ ਨੇ ਮੇਰਾ ਮਾਨ ਤਨ ਸਤਕਾਰ ਕੀਤਾ ਬਾਬਾ ਨਾਨਕ ਚੜ੍ਹਦੀ ਕਲਾ ਰੱਖੇ ਕਿੰਨੇ ਦਿਨਾਂ ਦਾ ਸਬਰ ਹੈ ਜੀ ਤੁਹਾਡਾ ਔਰ ਇਹ ਮੇਰਾ ਸਫ਼ਰ ਜੀ ਕੁੱਲ ਮਿਲਾ ਕੇ 2 ਤੋਂ 2.5 ਮਹੀਨੇ ਦਾ ਸਫ਼ਰ ਹੈ ਜੀ ਅੱਜ ਤਾਂ ਮੈਂ ਸਵੇਰੇ 7 ਵਜੇ ਚੱਲੇ ਆਂ ਵੀ ਅਮਰਤ ਵੇਲੇ 3 ਵਜੇ ਸਾਈਕਲ ਯਾਤਰਾ ਸ਼ੁਰੂ ਕਰਦਾ ਹਾਂ 3 ਵਜੇ ਤੋਂ ਲੈ ਕੇ 10 ਵਜੇ ਤੱਕ ਸਾਈਕਲ ਚਲਾਉਣਾ ਸ਼ਾਮ ਨੂੰ 5 ਵਜੇ ਤੋਂ ਲੈ ਕੇ 8 ਵਜੇ ਤੱਕ ਸਾਈਕਲ ਚਲਾਉਣਾ ਉਸ ਤੋਂ ਬਾਅਦ ਰੈਕੀ ਵਿੱਚ ਕੰਮ ਉੱਥੇ ਵਿਸ਼ਰਾਮ ਜਿੱਥੇ ਵੀ ਕੋਈ ਮੈਨੂੰ ਗੁਰੂ ਘਰ ਮਿਲੂਗਾ ਉੱਥੇ ਮੈਂ ਵਿਸ਼ਰਾਮ ਕਰਾਂ ਪੈਦਲ ਤੋਂ ਸਾਈਕਲ ਤੇ ਚੱਲਣਾ ਹੈ ਸਾਈਕਲ ਤੇ ਹੀ ਚੱਲਣਾ ਹੈ ਖਾਣ ਪੀਣ ਦਾ ਮੈਂ ਮਾੜਾ ਕੁਸਤਾ ਮਾੜਾ ਮੋਟਾ ਨਾਲ ਲੈ ਕੇ ਚੱਲੇ ਆਂ ਜੀ ਬਾਕੀ ਜੋ ਗੁਰੂ ਘਰ ਦਾ ਲੰਗਰ ਹੋਊਗਾ ਜਾਂ ਕੋਈ ਰਾਬ ਨੇ ਜੋ ਚੀਜ਼ ਮਿਲ ਜੂ ਸਾਡੀ ਮਨਸ਼ਾ ਲੈ ਕੇ ਚੱਲਿਓ ਮਨਸ਼ਾ ਇਹੀ ਹੈ ਵੀ ਨਸ਼ਿਆਂ ਦੇ ਵਿਰੁੱਧ ਚੱਲੇ ਆ ਵੀ ਜੋ ਚਿੱਟਾ ਲੋਕ ਬੱਚੇ ਚਿੱਟੇ ਦੀ ਮਿਹਨਤ ਤੇ ਚੱਲੇ ਵੇ ਸਾਡਾ ਮਕਸਦ ਇਹ ਹੈ ਵੀ ਗੁਰੂ ਘਰ ਨਾਲ ਜੁੜੋ ਗੁਰੂ ਘਰ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰੋ ਨਸ਼ਿਆਂ ਨੂੰ ਤਿਆਗੋ ਤਿਆਗੋ ਤੇ ਗੁਰੂ ਵਾਲੇ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ